ਚੰਗੇਜ ਖਾਨ ਨੇ ਬੁਖਾਰਾ ਸ਼ਹਿਰ ਤੇ ਇੱਕ ਵਾਰੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਉਹਨੇ ਸਿੱਧੇ ਤੌਰ ਤੇ ਉੱਤੇ ਹਮਲਾ ਨਹੀਂ ਕੀਤਾ, ਕਿਉਂਕਿ ਬੁਖਾਰਾ ਸ਼ਹਿਰ ਦੇ ਲੋਕ ਬੜੇ ਤਗੜੇ ਸਨ, ਸ਼ਸਤਰ ਚਲਾਉਣੇ ਜਾਣਦੇ ਸਨ, ਦਲੇਰ ਬੜੇ ਸਨ। ਉਹਨੇ ਇੱਕ ਸੁਨੇਹਾ ਭੇਜਿਆ ਬੁਖਾਰਾ ਸ਼ਹਿਰ ਦੇ ਵਾਸੀਆਂ ਨੂੰ, ਕਹਿਣ ਲੱਗਾ, ਜੇਕਰ ਤੁਸੀਂ ਮੇਰਾ ਸਾਥ ਦਿਓ ਜਾਂ ਜਿਹੜੇ ਮੇਰਾ ਸਾਥ ਦੇਣਾ ਚਾਹੁੰਦੇ ਹਨ, ਉਹਨਾਂ ਦੀ ਜਾਨ ਬਖਸ਼ ਦਿੱਤੀ ਜਾਵੇਗੀ, ਉਹਨਾਂ ਦੇ ਘਰ ਘਾਟ ਨਹੀਂ ਉਜਾੜੇ ਜਾਣਗੇ, ਉਹਨਾਂ ਦੇ ਬਾਲ ਬੱਚੇ ਨਹੀਂ ਖਤਮ ਕੀਤੇ ਜਾਣਗੇ, ਜਿਹੜਾ ਵੀ ਮੇਰਾ ਸਾਥ ਦੇਣਾ ਚਾਹੁੰਦੇ ਨੇ। ਬੁਖਾਰਾ ਸ਼ਹਿਰ ਦੇ ਵਾਸੀਆਂ ਅੰਦਰ ਜਦੋਂ ਇਹ ਚਿੱਠੀ ਗਈ, ਹੁਣ ਉੱਥੇ ਦੋ ਧੜੇ ਬਣ ਗਏ ਚਿੱਠੀ ਨੂੰ ਪੜ੍ਹ ਕਰਕੇ। ਕੁਝ ਲੋਕਾਂ ਦਾ ਵਿਚਾਰ ਸੀ, ਕਹਿੰਦੇ ਵੀ ਚੰਗੇਜ ਖਾਨ ਦਾ ਸਾਥ ਦੇਣ 'ਚ ਭਲਾਈ ਹੈ, ਘਰ ਘਾਟ ਸਾਡੇ ਬਚਦੇ ਨੇ, ਬਾਲ ਬੱਚੇ ਬਚਦੇ ਨੇ, ਪਰਿਵਾਰ ਬਚਦੇ ਨੇ। ਤੇ ਕੁਝ ਲੋਕ ਚੰਗੇਜ ਖਾਨ ਦੀ ਗੱਲ ਨੂੰ ਸੁਣਨ ਵਾਸਤੇ ਵੀ ਤਿਆਰ ਨਹੀਂ ਸੀ। ਉਹ ਕਹਿੰਦੇ, ਮਰ ਜਾਵਾਂਗੇ ਪਰ ਚੰਗੇਜ ਖਾਨ ਦੀ ਆਪਾਂ ਈਨ ਨਹੀਂ ਮੰਨਣੀ। ਦੋ ਗੁੱਟਾਂ ਦੇ ਅੰਦਰ ਉਹ ਸ਼ਹਿਰ ਜਿਹੜਾ ਸੀ ਵੰਡਿਆ ਗਿਆ। ਉਹ ਤੋਂ ਬਾਅਦ ਚੰਗੇਜ ਖਾਨ ਨੇ ਇੱਕ ਹੋਰ ਚਿੱਠੀ ਉੱਥੇ ਭੇਜੀ, ਕਹਿਣ ਲੱਗਾ, ਜਿਹੜਾ ਮੇਰਾ ਸਾਥ ਦੇਣਾ ਚਾਹੁੰਦੇ ਨੇ ਪੂਰਨ ਤੌਰ ਤੇ, ਉਹਨਾਂ ਨੂੰ ਬੇਨਤੀ ਹੈ ਕਿ ਮੇਰੇ ਨਾਲ ਬਿਲਕੁਲ ਆਣ ਕੇ ਖੜਨ, ਤੇ ਜਿਹੜਾ ਨਹੀਂ ਸਾਡਾ ਸਾਥ ਦੇਣਾ ਚਾਹੁੰਦੇ, ਨਹੀਂ ਸਾਡੀ ਈਨ ਮੰਨਣੀ ਚਾਹੁੰਦੇ, ਉਹਨਾਂ ਤੇ ਆਪਾਂ ਹਮਲਾ ਕਰਾਂਗੇ, ਤੇ ਜਿਹੜਾ ਮੇਰਾ ਸਾਥ ਦੇਣੇ ਚਾਹੁੰਦੇ ਨੇ, ਉਹਨਾਂ ਨੂੰ ਇਸ ਸ਼ਹਿਰ ਦਾ ਮੈਂ ਮਾਲਕ ਬਣਾ ਦਿਆਂਗਾ। ਉਹਨਾਂ ਦੋਨਾਂ ਗੁੱਟਾਂ ਦੇ ਵਿੱਚ ਆਪਸ ਵਿੱਚ ਲੜਾਈ ਹੋ ਗਈ। ਆਪ ਸਾਈਡ ਤੇ ਬੈਠਾ। ਹੁਣ ਸ਼ਹਿਰ ਦੇ ਵਾਸੀ ਦੋ ਧੜਿਆਂ 'ਚ ਵੰਡੇ, ਆਪਸ ਵਿੱਚ ਹੀ ਲੜਦੇ ਪਏ। ਜਿਹੜਾ ਧੜਾ ਚੰਗੇਜ ਖਾਨ ਦਾ ਸਾਥ ਦੇਣਾ ਚਾਹੁੰਦਾ ਸੀ ਨਾ, ਉਹਦੀ ਜਿੱਤ ਹੋ ਗਈ। ਦੂਜਿਆਂ ਦੇ ਘਰ ਘਾਟ ਬਰਬਾਦ ਹੋ ਗਏ। ਚੰਗੇਜ ਖਾਨ ਦਾ ਮਗਰ ਹੱਥ ਸੀ। ਬਾਲ ਬੱਚੇ ਮਰ ਗਏ, ਘਰਾਂ ਨੂੰ ਅੱਗ ਲਾ ਦਿੱਤੀ ਗਈ। ਤੇ ਜਿਹੜਾ ਧੜਾ ਸਾਥ ਦੇਣਾ ਚਾਹੁੰਦਾ ਸੀ, ਜਿਸ ਵੇਲੇ ਜਿੱਤ ਕੇ ਚੰਗੇਜ ਖਾਨ ਦੇ ਕੋਲ ਆਇਆ ਨਾ, ਉਹਨਾਂ ਆਖਿਆ, ਚੰਗੇਜ ਖਾਨ ਸਾਨੂੰ ਸ਼ਾਬਾਸ਼ ਦੇਗਾ, ਸਾਨੂੰ ਹੁਣ ਸ਼ਹਿਰ ਦੇ ਮਾਲਕ ਬਣਾ ਦੇਗਾ। ਪਰ ਚੰਗੇਜ ਖਾਨ ਨੇ ਆਪਣੀਆਂ ਫੌਜਾਂ ਨੂੰ ਹੁਕਮ ਕੀਤਾ, ਕਹਿੰਦਾ, ਇਹਨਾਂ ਨੂੰ ਵੀ ਮੌਤ ਦੇ ਘਾਟ ਉਤਾਰ ਦਿਓ, ਜਿਹੜੇ ਜਿੱਤ ਕੇ ਆਏ ਨੇ। ਉਹਨਾਂ ਆਖਿਆ, ਜੀ ਅਸੀਂ ਤੁਹਾਡਾ ਸਾਥ ਦਿੱਤਾ, ਅਸੀਂ ਆਪਣੇ ਜਾਤ ਭਰਾਵਾਂ ਨੂੰ ਮਾਰਿਆ, ਉਹਨਾਂ ਦੇ ਘਰ ਘਾਟ ਬਰਬਾਦ ਕੀਤੇ ਤੁਹਾਡੇ ਕਹਿਣ ਤੇ। ਚੰਗੇਜ ਖਾਨ ਨੇ ਗੱਲ ਕਹੀ ਸੀ, ਕਹਿਣ ਲੱਗਾ, ਜਿਹੜੇ ਲੋਕ ਆਪਣੀ ਕੌਮ ਦੇ ਨਹੀਂ ਬਣੇ, ਆਪਣੇ ਧਰਮ ਦੇ ਨਹੀਂ ਬਣੇ, ਜਿਹੜੇ ਆਪਣੇ ਜਾਤ ਭਰਾਵਾਂ ਦੇ ਨਹੀਂ ਬਣੇ, ਉਹ ਮੇਰੇ ਵੀ ਨਹੀਂ ਬਣ ਸਕਦੇ। ਇਸ ਕਰਕੇ ਇਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ।
ਅੱਜ ਪੰਜਾਬ ਨੂੰ ਇਸੇ ਤਕਨੀਕ ਦੇ ਨਾਲ ਖਤਮ ਕੀਤਾ ਜਾ ਰਿਹਾ, ਇਹਨੂੰ ਗੁੱਟਬੰਦੀ ਅੰਦਰ ਵੰਡ ਕੇ ਖਤਮ ਕੀਤਾ ਜਾ ਰਿਹਾ। ਕਿਤੇ ਦਸਮ ਗ੍ਰੰਥ ਦਾ ਰੌਲਾ, ਉਹਦਾ ਕਾਰਨ ਕੀ ਹੈ ਵੀ ਸਿੱਖਾਂ ਦੇ ਦੋ ਧੜੇ ਬਣਾ ਦਿਓ। ਕਿਤੇ ਮਾਸ ਖਾਣ ਦਾ ਰੌਲਾ ਵੀ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ, ਸਿੱਖਾਂ ਦੇ ਧੜੇਬੰਦੀ ਕਰ ਦਿਓ। ਕਿਤੇ ਸਾਡੇ ਬਾਣੇ ਦਾ ਰੌਲਾ ਪਾ ਕੇ ਬਹਿ ਗਈ ਸਰਕਾਰ ਕਿ ਇਹਨਾਂ ਨੂੰ ਦੋ ਧੜਿਆਂ ਵਿੱਚ ਵੰਡ ਦਿਓ। ਕਿਤੇ ਅੰਮ੍ਰਿਤ ਦੀ ਦਾਤ ਦੇ ਰੌਲੇ ਕਿ ਇਹਨਾਂ ਨੂੰ ਧੜੇਬੰਦੀ ਅੰਦਰ ਵੰਡ ਦਿਓ, ਤੇ ਕਿਤੇ ਰਾਜਨੀਤਿਕ ਤੌਰ ਤੇ ਰੌਲੇ ਕਿ ਇਹਨਾਂ ਨੂੰ ਆਪਸ ਵਿੱਚ ਵੰਡ ਕੇ ਕਿਸੇ ਨੂੰ ਸ਼ਾਬਾਸ਼ ਦੇ ਦਿੰਦੇ ਨੇ ਕਿ ਅਸੀਂ ਤੇਰੀ ਪਿੱਠ ਤੇ ਖੜੇ ਆ, ਤੂੰ ਆਪਣੇ ਜਾਤ ਭਰਾਵਾਂ ਨੂੰ ਖਤਮ ਕਰ। ਪਰ ਮੈਂ ਬੇਨਤੀ ਕਰਨੀ ਚਾਹੁੰਦਾ, ਹੋ ਸਕਦਾ ਹੈ ਸਾਡੇ ਚਾਰ ਸਵਾਸ ਘੱਟ ਆਉਣ ਤੇ ਜਿਹੜੇ ਇਸ ਵੇਲੇ ਚੰਗੇਜ ਖਾਨ ਹਕੂਮਤਾਂ ਦਾ ਸਾਥ ਦਿੰਦੇ ਪਏ ਨੇ, ਹੋ ਸਕਦਾ ਚਾਰ ਸਵਾਸ ਵੱਧ ਲੈ ਲੈਣ, ਪਰ ਹਕੂਮਤ ਉਹਨਾਂ ਨੂੰ ਵੀ ਖਤਮ ਇੱਕ ਦਿਨ ਕਰੇਗੀ ਜਿਹੜੇ ਕਹਿੰਦੇ ਨੇ ਅੱਜ ਸਾਡੀ ਪਿੱਠ ਤੇ ਸਾਡੀ ਹਕੂਮਤ ਖਲੋਤੀ ਹੋਈ ਹੈ। ਜਿਹੜੇ ਆਪਣੇ ਜਾਤ ਭਰਾਵਾਂ ਦੇ ਨਹੀਂ ਬਣ ਸਕੇ, ਆਪਣੀ ਕੌਮ ਦੇ, ਆਪਣੇ ਧਰਮ ਦੇ ਨਹੀਂ ਬਣ ਸਕੇ, ਜਿਹੜੇ ਆਪਣੇ ਗੁਰੂ ਦੇ ਸਕੇ ਨਹੀਂ ਬਣ ਸਕੇ, ਮਤਾ ਸੋਚਿਓ ਕਿ ਸਾਨੂੰ ਹਕੂਮਤਾਂ ਨਵਾਜੇਗੀ, ਹਕੂਮਤ ਨਾਮ ਦੇ ਕੇ ਨਵਾਜੇਗੀ, ਉਹ ਸਾਨੂੰ ਵੀ ਖਤਮ ਕਰੇਗੀ। ਸਾਡੇ ਬਸ ਚਾਰ ਸਵਾਸ ਵੱਧ ਜ਼ਰੂਰ ਆ ਸਕਦੇ ਨੇ।